ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਆਏ ਸੀ ਆਪਣੇ ਖੇਤ ਤੇ ਦਿਖਾਉਣੇ ਆ ਤੁਹਾਨੂੰ ਫਿਰ ਅੱਜ ਕਣਕ। ਅੱਜ ਥੋੜੀ ਜਿਹੀ ਹਵਾ ਜ਼ਿਆਦਾ ਵਗਦੀ ਹੈ, ਇਸ ਕਰਕੇ ਵੋਲੀਅਮ ਦੇ ਵਿੱਚ ਦਿੱਕਤ ਆ ਸਕਦੀ ਹੈ ਥੋੜੀ ਮੋਟੀ। ਤੇ ਆ ਜੋ ਕਿੱਲਾ ਬਾਈ ਆਪਣਾ, ਇੱਕ ਕਿੱਲਾ ਥਾਂ ਦਾ, ਇਹਦੇ ਵਿੱਚ ਤਕਰੀਬਨ ਦੋ ਤੋਂ ਦੋ ਕੁ ਗੱਟੇ ਮੰਨ ਲਾ ਵੀ ਰੇਹ ਦੇ ਪਏ। ਆਪਾਂ ਇੱਕ ਤਾਕਤ ਵਾਲੀ ਸਪਰੇਅ ਕੀਤੀ ਇਹਦੇ ਤੇ ਮੈਗਜ਼ੀਨ, ਤੇ ਵਿੱਚ ਪਾਇਆ ਉਹਦੇ ਆਪਣਾ ਰਾਮਸਤਰਾ ਤੇ ਇੱਕ ਨੱਬੇ ਕੁ ਰੁਪਈਆਂ ਦਾ ਪਲਾਂਟ ਟੀਕਾ ਆਉਂਦਾ, ਉਹ ਪਾਇਆ ਸੀ, ਤੇ ਉਹਦਾ ਕਰਕੇ ਕਣਕ ਬਹੁਤ ਵਧੀਆ। ਆਹ ਕਣਕ ਆਪਣੀ ਜਮਾਂ ਕਾਲੀ ਖੜੀ ਹੈ, ਇਹ ਥੋੜੀ ਪੀਲਾਪਨ ਇਸ ਕਰਕੇ ਦਿਖਾ ਰਹੀ ਹੈ ਕਿਉਂਕਿ ਇਹਦੇ 'ਚ ਰੇਹ ਦੇ ਦੋ ਗੱਟੇ ਪਾਏ ਆਪਾਂ ਤੇ ਸਪਰੇਅ ਕੀਤੀ ਸੀ। ਇਹਦਾ ਥੋੜਾ ਜਿਹਾ ਤੰਤ ਵੀ ਘੱਟ ਹੁੰਦਾ, ਵਿਰਲੀ ਹੁੰਦੀ ਹੈ ਥੋੜੀ ਜਿਹੀ, ਫਰਕ ਹੁੰਦਾ ਦੂਜੀ ਨਾਲ। ਤੇ ਆਹ ਬਹੁਤ ਵਧੀਆ, ਕਿਉਂਕਿ ਇਹ 'ਚ ਰੇਹ ਦੇ ਤਿੰਨ ਗੱਟੇ ਪਾਏ ਆ, ਇਹਦੇ 'ਚ ਦੋ ਗੱਟੇ ਪਾਏ, ਤਾਂ ਕਰਕੇ ਪੀਲਾਪਨ ਦਿਖਾਉਂਦੀ ਹੈ। ਚਲੋ ਅੱਜ ਘੁਮਾਉਣੇ ਆ ਤੁਹਾਨੂੰ ਹੱਦ। ਕਾਫੀ ਚਿਰ ਬਾਅਦ ਬਾਈ ਆਪਾਂ ਅੱਜ ਬਲੌਗ ਬਣਾਉਣ ਲੱਗੇ ਆ, ਤੇ ਅੱਜ ਮੌਸਮ ਥੋੜਾ ਜਿਹਾ ਸ਼ਾਨਦਾਰ ਅੱਗੇ ਨਾਲੋਂ, ਤੇ ਵੀਡੀਓ ਕੈਪਚਰ ਬਹੁਤ ਵਧੀਆ ਹੁੰਦੀ ਹੈ। ਆਹ ਉਲੀਆਂ ਲਾਈਆਂ ਸੀ, ਨਹੀਂ ਉੱਗਰੀਆਂ, ਛਾਂ ਦਾ ਕਰਕੇ ਥੋੜਾ ਜਿਹਾ ਕਰ ਜਾਂਦੀ ਹੈ ਕਈ ਵਾਰੀ। ਤੇ ਕਣਕ ਬਹੁਤ ਵਧੀਆ ਬਾਈ, ਮਹਾਰਾਜ ਦੀ ਕਿਰਪਾ। ਤੇ ਵੱਧ ਤੋਂ ਵੱਧ ਬਾਈ ਯਾਰ ਨਾ ਆਪਣਾ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ, ਤਾਂ ਜੋ ਆਪਾਂ ਹੋਰ ਵੀਡੀਓ ਪਾਈਏ। ਜਦੋਂ ਇੱਕ ਸਬਸਕ੍ਰਾਈਬਰ ਵੱਧਦਾ ਉਦੋਂ ਥੋੜਾ ਜਿਹਾ ਹੌਸਲਾ ਹੁੰਦਾ ਵੀ ਸਬਸਕ੍ਰਾਈਬਰ ਵੱਧ ਰਹੇ ਆ। ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਕ ਬਾਈ ਸਾਰੇ ਆਪਣਾ ਨਾ ਖਾਣ ਜੋਗੀ ਕਣਕ ਦੇ ਵਿੱਚ ਗੱਟੇ ਭਲਾਂ ਦੀ ਦੋ ਪਾ ਦਿਓ, ਜਿੱਥੇ ਆਪਾਂ ਤਿੰਨ ਪਾਉਣੇ ਆ ਦੋ ਪਾ ਦਿਓ ਜੇ ਨਹੀਂ ਸਰਦਾ। ਤੇ ਖਾਣ ਵਾਲੀ ਕਣਕ ਨੂੰ ਜ਼ਰੂਰ ਜ਼ਰੂਰ ਆਪਾਂ ਵਧੀਆ ਬਣਾ ਕੇ ਰੱਖੋ। ਆਪਣੇ ਨਾਲ ਆ ਗਈ ਹੱਦ ਮਰਾਜੂਆਂ ਦੀ। ਤੇ ਆਪਣੀ ਤਕਸੀਮ ਦੇ ਵਿੱਚ ਜੋ ਮਿਣਤੀ ਆਈ ਸੀ, ਤਕਸੀਮ ਦੇ ਵਿੱਚ ਮਿਣਤੀ ਕਰਾਈ ਸੀ ਆਪਾਂ, ਕੰਪਿਊਟਰ ਵਾਲੀ ਮਿਣਤੀ ਕਰਵਾਈ ਹੈ। ਆਪਾਂ ਨੂੰ ਆਹ ਹੱਦ ਹੈ, ਹੱਦ ਦੇ ਨਾਲ ਦੋ ਢਾਈ ਫੁੱਟ ਥਾਂ ਆਇਆ, ਦੋ ਫੁੱਟ ਦੇ ਕਰੀਬ। ਇੱਥੇ ਹੀ ਹੈ, ਦਿਖਾਉਣੇ ਆ ਤੁਹਾਨੂੰ ਕਿੱਥੇ ਆ ਉਹ ਖੰਭਾ ਜਿਹਾ।
ਚਲੋ ਉਹਨੇ ਕਾਹਦਾ ਸਿਆਉਣਾ ਹੁਣ, ਕਣਕ ਦੇ ਵਿੱਚ ਲੁੱਕ ਗਿਆ, ਆਥੇ ਆ ਗਿਆ। ਆਹ ਦੇਖ ਸਕਦੇ ਆ ਇੱਥੇ ਉੱਧਰੋਂ ਉਹ ਦਿਖ ਰਿਹਾ ਹੋਣਾ ਨਿੱਕਾ ਜਿਹਾ ਜਿਹੜਾ ਐਰੋ ਜਿਹਾ ਆ ਰਿਹਾ ਨਿੰਮ ਦੇ ਥੱਲੇ ਦੀ, ਇੰਨਾ ਥਾਂ ਆਪਾਂ ਨੂੰ ਆਇਆ। ਤਕਸੀਮ ਦੇ ਵਿੱਚ ਜਦੋਂ ਮਿਹਨਤੀ ਕਰਵਾਈ ਬਈ ਆਪਾਂ, ਉਦੋਂ ਆਪਾਂ ਨੂੰ ਇੰਨਾ ਕੁ ਥਾਂ ਆਇਆ ਸੀ। ਇਹ ਕਹਿ ਦਿੰਦੇ ਬਈ ਐਤਕੀ ਛੱਡਾਂਗੇ, ਚਲੋ ਭਾਈ ਹੁਣ ਰੌਲਾ ਪਾਏ ਨਹੀਂ ਸਰਦਾ, ਕਿਹਦੇ ਕਿਹਦੇ ਨਾਲ ਰੌਲਾ ਪਾਵਾਂਗੇ। ਤੇ ਇਹ ਆਪਣਾ ਬਾਈ ਹੈ, ਭਰਾ ਹੀ ਹੈ ਸਮਝ ਲਓ, ਨਹੀਂ ਛੱਡਿਆ ਚਲੋ ਉਹ ਉਹਦੀ ਇੱਛਾ ਹੈ। ਤੇ ਕਣਕ ਆਪਣੀ ਬਹੁਤ ਵਧੀਆ, ਇਹਦੇ 'ਚ ਸਗੋਂ ਦੀ ਰੇਹ ਨਹੀਂ ਪਾਈ, ਇਹ ਵੀ ਚੰਗੀ ਖੜੀ ਹੈ। ਤੇ ਦੋ ਕੁ ਗੱਟੇ ਰੇਹ ਦੇ ਪਏ ਸੀ ਤਾਂ ਕਰਕੇ ਹੈਗੀ ਹੈ। ਇਦੂ ਗਾਂਹ ਨੂੰ ਫਿਰ ਆਪਾਂ ਪਾਏ ਆ ਤਿੰਨ ਗੱਟੇ। ਥੋੜਾ ਹੀ ਅੰਤਰ ਆ, ਇੱਧਰ ਤਿੰਨ ਗੱਟੇ ਆ, ਇੱਧਰ ਦੋ ਗੱਟੇ ਆ। ਆਹ ਦਿਸਦਾ ਹੁਣ ਤੁਹਾਨੂੰ ਹੁਣ ਖੰਭਾ ਜਿਹਾ, ਇੰਨਾ ਕੁ ਥਾਂ ਸੀ। ਇੱਕ ਅੱਗੇ ਨਿਸ਼ਾਨੀ ਸੀ, ਇਹਨਾਂ ਨੇ ਪੱਟਤੀ ਬਈ, ਜਿਨ੍ਹਾਂ ਦੇ ਕੋਲ ਵਾਹਣ ਠੇਕੇ ਤੇ ਉਹਨਾਂ ਨੇ ਪੱਟਤੀ। ਆਹ ਖੰਭਾ ਆਪਣੇ ਵੱਟ ਦੇ ਨਿਸ਼ਾਨ ਤੇ, ਇੱਧਰੋਂ ਦੇਖੋ। ਤਕਰੀਬਨ ਇੰਨਾ ਕੁ ਥਾਂ ਇੱਧਰੋਂ ਆਇਆ, ਇੰਨਾ ਕੁ ਇੱਧਰੋਂ ਆਉਂਦਾ। ਕਿੰਨਾ ਥਾਂ ਹੈ? ਤਕਰੀਬਨ ਦੋ ਢਾਈ ਫੁੱਟ ਥਾਂ ਦਾ ਹੈਗਾ, ਦੋ ਦੋ ਕੁ ਫੁੱਟ ਥਾਂ, ਫੁੱਟ ਸਵਾ ਫੁੱਟ ਥਾਂ ਆਉਂਦਾ। ਇਹ ਨਹੀਂ ਛੱਡੇ, ਇੱਧਰੋਂ ਵੀ ਇੰਨਾ ਕੁ। ਕਣਕ ਬਹੁਤ ਵਧੀਆ। ਇੱਕ ਯਾਰ ਨਾ ਬਾਈ ਦਰਖਤ ਜ਼ਰੂਰ ਲਾਓ, ਸਾਡੇ ਨੇੜੇ ਨੇੜੇ ਦਰਖਤ ਨਾ ਦਿਸੂਗਾ ਤੁਹਾਨੂੰ, ਬਹੁਤ ਘੱਟ ਹੈ। ਉਹ ਰਿਹਾ ਆਪਣੇ ਵਾਹਣ 'ਚ ਬਹੁਤ ਵਧੀਆ ਦਰਖਤ ਲੱਗਿਆ।